ਸਾਬ ਮੇਲਾ ਹੈ ਗੁਰੂ ਨਾਨਕ ਦੇਵ ਜੀ ਦਾ ਉੱਥੇ ਹਮੇ ਹਾਰੇ ਸਾਰੀਆਂ ਸੰਗਤਾਂ ਆਉਣ ਤੇ ਬਾਬਾ ਤਰੋਗ ਸਿੰਘ ਜਿਹੇ ਜਾੜਾ ਦਾਲਪੰਥ ਦਾ ਬਾਬਾ ਝੰਡਾ ਸ਼ਹੀਦ ਸਿਧਾਂ ਦੇ ਤਹਿਤ ਗੁਰਦਰਾ ਸਾਹਿਬ ਸ਼ਹੀਦ ਹੋਏ ਨੇ ਗੁਰੂਵਾਰ ਗ੍ਰੰਥ ਸਾਹਿਬ ਦੇ ਜੈੰਤੀ ਉਦੋਂ ਸ਼ਹੀਦ ਹੋਏ ਨੇ ਰਾਇਦਰ ਜੀ ਦਾ ਹਾਕ사 ਤੇ ਨੈਗਰੇ ਜੀ ਦੀ ਪੱਤੇ ਵਕਾਲਾ ਸਾਹਿਬ ਜੀ ਦੀ ਪੱਤੇ ਜੀ ਮੈਂ ਸੋਨਾ ਸਿੰਘ ਜਹਦਰ ਆਇਆ ਜੀ ਸੋਬ ਮੇਰਾ ਨਾਮ ਸੁਦੇ ਸਿੰਘ ਹੈ ਪਿੰਡ ਚੈਨਪੁਰ ਤੋਂ ਬੋਲਦਾ ਜੀ ਮੈਂ ਇਹ ਬਾਬਾ ਚੰਨਾ ਸਿੰਘ ਦਾਸ ਪਾਣੇ ਜੀ ਸ਼ੇਮਾ ਪਾਸ਼ਾ ਦੇ ਵੀਰੇ ਜੰਗ ਹੋਈ ਏ ਤੇ ਇਹ ਜੰਗ ਦੇ ਵਿੱਚ ਸ਼ਹੀਦ ਹੋਏ ਨੇ ਜਿਤਨਾ ਬਾਬਾ ਜਾਗੋ ਸ਼ਹੀਦ ਹੋਇਆ ਬਾਬਾ ਚੰਨਾ ਸਿੰਘ ਦਾ ਤੇ ਬਾਬਾ ਗੁਰਦੇਵਤ ਮਲਖ ਖਿਆਰੇ ਪਿੰਡ ਦੇ ਵਿੱਚ ਨੇ ਉਹਨਾਂ ਦੇ ਵਿੱਚ ਮਾਪੋਸ਼ਾ ਜੋ ਬਾਬਾ ਤਲਵੰਤ ਸਿੰਘ ਜੀ ਆ ਉਹ ਸੇਵਾ ਚ ਲਾ ਰਹੇ ਨਹੀਂ ਉਹ ਤੋਂ ਦੀ ਇੱਥੋਂ ਦੀ ਸੇਵਾ ਵੀ ਉਹ ਚ ਲਾ ਰਹੇ ਨਹੀਂ ਪਰ ਇਹ ਇਸ ਵਕਤ ਬਾਬਾ ਬੂਆ ਸਿੰਘ ਜੀ ਜੋ ਨਾਰ ਸੇਵਾਦਾਰ ਅਹਮ ਨੇ ਮੈਂ ਸਾਵਾ ਸੇਵਾਦਾਰ ਆ ਸੇਵਾ ਕਰਵਾ ਰਹੇ ਨੇ ਕੋਈ ਮਦਦ ਜਹਿਬੰਦੀ ਆਪਣੀ ਚੱਲ ਰਹੀ ਹੈ ਦਰਮੰਤ ਨਾਲ ਨੀਂ ਸਤਾਨਪੁਰ ਸਾਹਿਬ ਦਾ ਮੇਲਾ ਜੋ ਕੋ ਨਾਨਕਦੇਵ ਜੀ ਦਾ ਪ੍ਰਗਾਸ ਦਿਹਾੜਾ ਆ ਰਿਹਾ ਉਹ ਬੜੀ ਧੂਮ ਧਾਮ ਨਾਲ ਉੱਥੇ ਮਨਾਉਂਦੇ ਆ ਰਹੇ ਨੇ ਮੀਆਂ ਸਿੰਘ ਸਾਰੇ ਜਹਿਬੰਦੀਆਂ ਮਦਰ ਉੱਥੇ ਪਹੁੰਚਦੀਆਂ ਨੇ ਤੋਂ ਜੀ ਦੇ ਉੱਤੇ ਆਪਣਾ ਜੋ ਵੀ ਨਿਹਗ ਸਿੰਘ ਗਜਕਾ ਬਾਜੀ ਘੋਰ ਦੌਰ ਮਰੇ ਨੇਜਾ ਬਾਜੀ ਕਰਕੇ ਆਪਣਾ ਮਤਲਬ ਖੁਸ਼ੀਆਂ ਪਰਬਾਤਤਾ ਕਰਦੀਆਂ ਨੇ ਤੇ ਸੰਗਤਾਂ ਨੂੰ ਜੋਰ ਦਿਖਾਉਂਦੀਆਂ ਨੇ ਮਤਲਬ ਸੰਗਤ ਖਾਸਾ ਲੈ ਕੇ ਚਿੱਕੀ ਫਤਿਹ ਸਾਹੀ ਤੇਰਾ ਅੱਜ ਦਾ ਜੂਤ ਨਸ਼ੇ ਦੇ ਕੋਹੇ ਪੈ ਗਏ ਇਹਨਾਂ ਨੂੰ ਕੀ ਲੈਸੀ ਦੇਣਾ ਚਾਹੋਗੇ ਮਤਲਬ ਉਹੋ ਹੀ ਮੈਂ ਤਾਂ ਦਲਪੰਥ ਨੂੰ ਲਾਜੀ ਦਲਪੰਥ ਦੇ ਵਿੱਚ ਜਾਓ ਤੇ ਦਲਪੰਥ ਦੇ ਵਿੱਚੋਂ ਮਤਲਬ ਸਿੱਖਿਆ ਲਓ ਬਾੜ ਸਿੱਖੋ ਤੇ ਮਤਲਬ ਗਜਕਾ ਸਿੱਖੋ ਕੀ ਮਦਰ ਦਲਪੰਥ ਦੇ ਨਾਲ ਮਹਾਪੁਰਸ਼ਾਂ ਦੇ ਕੋਲੋਂ ਆ ਗਿਆ ਲੋ ਕੋਈ ਮਦਰ ਨਸ਼ਾ ਪਤਾ ਤੋਂ ਮੁਕਤ ਹੋ ਮਦਰ ਇਹਦੇ ਬਾਰੇ ਮਦਰ ਸਿੱਖਿਆ ਦੇ ਮਦਰ ਦਲਪੰਥ ਦੇ ਵਿੱਚ ਘੋਰ ਦੌਰ ਦੀ ਨੇਜਾ ਬਾਜੀ ਜੀ ਸਾਰੀ ਮਦਰ ਸੰਥਿਆ ਦੀ ਪਾੜ ਦੀ ਸਭ ਕੋ ਸਿੱਖਿਆ ਦਿੱਤੀ ਜਾਂਦੀ ਆ ਸੰਥਿਆ ਦਿੱਤੀ ਜਾਂਦੀ ਮਹਾਪੁਰਸ਼ਾਂ ਵੱਲੋਂ ਬਾਬਾ ਤਲੋ ਸਿੰਘ ਖਾਇਰੇ ਵਾਲੇ ਜੈਬੰਦੀ ਦਰਪੰਥ ਚੱਲ ਰਿਹਾ ਉਹਨਾਂ ਦਾ ਉਹਨਾਂ ਵੱਲੋਂ ਸਿੱਖਿਆ ਦਿੱਤੀ ਜਾਂਦੀ ਇੱਥੇ ਵੀ ਸਿੱਖਿਆ ਦਿੱਤੀ ਜਾਂਦੀ ਆ ਬਾਬਾ ਛੰਡਾ ਸ਼ਿਧੀ ਸਾਹਿਬ ਜੀ ਇਹ ਕਿਹੜੀ ਰੋਡ ਤੇ ਜੀ ਚੰਦਰ ਸਿੰਘ ਇਹ ਰੋਡ ਹੋਰ ਦੇ ਪਿੰਡ ਚੈਨਪੁਰ ਪੈ ਜਾਂਦਾ ਜੋ ਜੋਰ ਸੌਰੀਆਂ ਦਾ ਵਜਦਾ ਮਨ ਆਇਆ ਸੌਰੀਆਂ ਇਹ ਉਹਦੇ ਉੱਤੇ ਪੈਂਦਾ ਜੀ ਪਿੱਤੇ ਵੱਡ ਮਾਨਾਰਾ ਤੇ ਕੋੜਰਾ ਪਿੱਛੇ ਰਹਿੰਦਾ ਕੋੜਰੇ ਤੋਂ ਮਾਨਾਰੇ ਨੂੰ ਚਾਹੀਦਾ ਹੈ ਉੱਤੇ ਰੋੜ ਦੇ ਇਹ ਪਿੰਡ ਆਉਂਦਾ ਜੀ ਤੇ ਇਹ ਪਿੰਡ ਦੇ ਵਿੱਚ ਮਤਲਬ ਬਹੁਤ ਸੰਗਤਾਂ ਸੰਜੋਗ ਹੈ ਮਹਾਂਪੁਰਸ਼ਾਂ ਦੇ ਨਾਲ ਪਿਆਰ ਆ ਤੇ ਮਤਲਬ ਅੱਜ ਇਹ ਚ ਪੈਰਾ ਸਾਹਿਬ ਚੱਲਣ ਡਿਆ ਹੋਵੇ ਤੁਸੀਂ ਮਦਦ ਹੁੰਨੀ ਦੇਜੋ ਤੇ ਮਤਲਬ ਚ ਪੈਰਾ ਸਾਹਿਬ ਦਾ ਹੋ ਭੋਜ ਪੈਣ ਡਿਆ ਹੈ ਤੁਸੀਂ ਮਤਲਬ ਪੈਰਾ ਸਾਹਿਬ ਇੱਥੇ ਸੇਵਾ ਹੁੰਦੀ ਆ ਹੋਰ ਵੀ ਸੰਗਤਾਂ ਮਤਲਬ ਹੁੰਦੀਆਂ ਰਹਿੰਦੀਆਂ ਨੇ ਸੇਵਾ ਜੋ ਬਾਬਾ ਜੀ ਇਹ ਕਰਵਾਉਂਦੇ ਨੇ ਤੇ ਮਤਲਬ ਬਹੁਤ ਪਿਆਰ ਸੰਗਤਾਂ ਦੇ